ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਚਾਹ ਪੀਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਇਹ ਵੀਡੀਓ ਵੇਖ ਲਓ ਤੇ ਇਹ ਵੀਡੀਓ ਵੇਖਣ ਤੋਂ ਬਾਅਦ ਤੁਹਾਡਾ ਕਦੇ ਵੀ ਟ੍ਰੇਨ ਦੇ ਵਿੱਚ ਚਾਹ ਪੀਣ ਦਾ ਦਿਲ ਨਹੀਂ ਕਰਨ ਵਾਲਾ। ਦਰਅਸਲ ਇੱਥੇ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਦਰਮਿਆਨ ਵੇਖੋ ਕਿਵੇਂ ਜਿਹੜੀ ਚਾਹ ਦੀ ਕੈਟਲ ਆ ਉਹ ਧੋਤੀ ਜਾਂਦੀ ਹੈ। ਬਾਥਰੂਮ ਦੇ ਵਿੱਚ ਚਾਹ ਦੀ ਕੈਟਲ ਨੂੰ ਧੋਤਾ ਜਾ ਰਿਹਾ ਤੇ ਫਿਰ ਇਹੀ ਕੈਟਲ ਦੇ ਵਿੱਚ ਚਾਹ ਪਾ ਕੇ ਤੁਹਾਨੂੰ ਸਰਵ ਕੀਤੀ ਜਾਂਦੀ ਹੈ। ਬਾਥਰੂਮ, ਹਾਲਾਂਕਿ ਟ੍ਰੇਨਸ ਦੇ ਬਾਥਰੂਮ ਕਿੰਨੇ ਗੰਦੇ ਹੁੰਦੇ ਨੇ ਇਹ ਤੁਸੀਂ ਆਪ ਵੇਖ ਸਕਦੇ ਹੋ। ਇੰਨੀ ਸਮੈਲ ਹੁੰਦੀ ਉੱਥੇ ਕਿ ਖੜਿਆ ਵੀ ਨਹੀਂ ਜਾਂਦਾ, ਪਰ ਉੱਥੋਂ ਹੀ ਪਾਣੀ ਲੈ ਕੇ ਉੱਥੇ ਹੀ ਉਸੇ ਜਗ੍ਹਾ ਤੇ ਬੈਠ ਕੇ ਇਸ ਕੈਟਲ ਨੂੰ ਧੋਤਾ ਜਾ ਰਿਹਾ ਹੈ। ਤਾਂ ਲੋਕਾਂ ਦੀ ਸਿਹਤ ਦੇ ਨਾਲ ਕਿੰਨਾ ਵੱਡਾ ਇਹ ਖਿਲਵਾੜ ਹੈ, ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਉੱਥੇ ਪੂਰਾ ਦਿਨ ਦੇ ਵਿੱਚ ਟ੍ਰੇਨ ਦੇ ਵਿੱਚ ਕਿੰਨੇ ਬੰਦਿਆਂ ਨੇ ਉਸ ਬਾਥਰੂਮ ਦਾ ਇਸਤੇਮਾਲ ਕੀਤਾ ਹੋਣਾ ਹੈ, ਕਿਹੋ ਜਿਹੇ ਹੱਥ ਹੋਣੇ ਨੇ, ਗੰਦਗੀ ਦਾ ਕਿੰਨਾ ਆਲਮ ਹੋਣਾ ਹੈ। ਪਰ ਉਸੇ ਵਿਚਾਲੇ ਵੇਖੋ ਇਸ ਚਾਹ ਪੀਣ ਵਾਲੀ ਕੈਟਲ ਨੂੰ ਸਾਫ਼ ਕੀਤਾ ਜਾ ਰਿਹਾ। ਤਾਂ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਇਹ ਤਾਂ ਜ਼ਰੂਰ ਕਹਿ ਸਕਦੇ ਹਾਂ ਕਿ ਤੁਹਾਡਾ ਕਦੇ ਵੀ ਟ੍ਰੇਨ ਦੇ ਵਿੱਚ ਚਾਹ ਪੀਣ ਦਾ ਦਿਲ ਨਹੀਂ ਕਰਨ ਵਾਲਾ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਚਾਹ ਪੀਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਇਹ ਵੀਡੀਓ ਵੇਖ ਲਓ ਤੇ ਇਹ ਵੀਡੀਓ ਵੇਖਣ ਤੋਂ ਬਾਅਦ ਤੁਹਾਡਾ ਕਦੇ ਵੀ ਟ੍ਰੇਨ ਦੇ ਵਿੱਚ ਚਾਹ ਪੀਣ ਦਾ ਦਿਲ ਨਹੀਂ ਕਰਨ ਵਾਲਾ। ਦਰਅਸਲ ਇੱਥੇ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਦਰਮਿਆਨ ਵੇਖੋ ਕਿਵੇਂ ਜਿਹੜੀ ਚਾਹ ਦੀ ਕੈਟਲ ਆ ਉਹ ਧੋਤੀ ਜਾਂਦੀ ਹੈ। ਬਾਥਰੂਮ ਦੇ ਵਿੱਚ ਚਾਹ ਦੀ ਕੈਟਲ ਨੂੰ ਧੋਤਾ ਜਾ ਰਿਹਾ ਤੇ ਫਿਰ ਇਹੀ ਕੈਟਲ ਦੇ ਵਿੱਚ ਚਾਹ ਪਾ ਕੇ ਤੁਹਾਨੂੰ ਸਰਵ ਕੀਤੀ ਜਾਂਦੀ ਹੈ। ਬਾਥਰੂਮ, ਹਾਲਾਂਕਿ ਟ੍ਰੇਨਸ ਦੇ ਬਾਥਰੂਮ ਕਿੰਨੇ ਗੰਦੇ ਹੁੰਦੇ ਨੇ ਇਹ ਤੁਸੀਂ ਆਪ ਵੇਖ ਸਕਦੇ ਹੋ। ਇੰਨੀ ਸਮੈਲ ਹੁੰਦੀ ਉੱਥੇ ਕਿ ਖੜਿਆ ਵੀ ਨਹੀਂ ਜਾਂਦਾ, ਪਰ ਉੱਥੋਂ ਹੀ ਪਾਣੀ ਲੈ ਕੇ ਉੱਥੇ ਹੀ ਉਸੇ ਜਗ੍ਹਾ ਤੇ ਬੈਠ ਕੇ ਇਸ ਕੈਟਲ ਨੂੰ ਧੋਤਾ ਜਾ ਰਿਹਾ ਹੈ। ਤਾਂ ਲੋਕਾਂ ਦੀ ਸਿਹਤ ਦੇ ਨਾਲ ਕਿੰਨਾ ਵੱਡਾ ਇਹ ਖਿਲਵਾੜ ਹੈ, ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਉੱਥੇ ਪੂਰਾ ਦਿਨ ਦੇ ਵਿੱਚ ਟ੍ਰੇਨ ਦੇ ਵਿੱਚ ਕਿੰਨੇ ਬੰਦਿਆਂ ਨੇ ਉਸ ਬਾਥਰੂਮ ਦਾ ਇਸਤੇਮਾਲ ਕੀਤਾ ਹੋਣਾ ਹੈ, ਕਿਹੋ ਜਿਹੇ ਹੱਥ ਹੋਣੇ ਨੇ, ਗੰਦਗੀ ਦਾ ਕਿੰਨਾ ਆਲਮ ਹੋਣਾ ਹੈ। ਪਰ ਉਸੇ ਵਿਚਾਲੇ ਵੇਖੋ ਇਸ ਚਾਹ ਪੀਣ ਵਾਲੀ ਕੈਟਲ ਨੂੰ ਸਾਫ਼ ਕੀਤਾ ਜਾ ਰਿਹਾ। ਤਾਂ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਇਹ ਤਾਂ ਜ਼ਰੂਰ ਕਹਿ ਸਕਦੇ ਹਾਂ ਕਿ ਤੁਹਾਡਾ ਕਦੇ ਵੀ ਟ੍ਰੇਨ ਦੇ ਵਿੱਚ ਚਾਹ ਪੀਣ ਦਾ ਦਿਲ ਨਹੀਂ ਕਰਨ ਵਾਲਾ।